ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਚੌਪਈ ਸਾਹਿਬ ਜੀ ਦਾ ਪਾਠ ਜਿਹੜਾ ਆਪਾਂ ਕਰਦੇ ਹਾਂ, ਉਹ ਆਪਾਂ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ ਤੇ ਇਸ ਤੋਂ ਕੀ ਫਲ ਮਿਲਦਾ ਹੈ, ਫਾਇਦਾ ਹੁੰਦਾ ਹੈ ਇਸ ਪਾਠ ਦੇ ਕਰਨ ਦੇ ਨਾਲ। ਹੋਰ ਕਿਹੜਾ ਪਾਠ ਹੈ ਜਿਹੜਾ ਆਪਾਂ ਨੇ ਚੌਪਈ ਸਾਹਿਬ ਜੀ ਦੇ ਪਾਠ ਦੇ ਨਾਲ ਉਸ ਪਾਠ ਨੂੰ ਜ਼ਰੂਰ ਕਰਨਾ ਹੈ ਜੀ। ਤੇ ਇੱਕ ਮੈਂ ਸੱਚੀ ਘਟਨਾ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੀ ਕਿ ਕਿਵੇਂ ਇੱਕ ਬਚਪਨ ਤੋਂ ਕੀ ਮੰਗਦਾ ਸੀ ਇੱਕ ਬੱਚਾ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਜੀ ਦੇ ਪਾਠ ਕਰਨ ਦੇ ਨਾਲ ਉਸਦੀ ਉਸਦੀ ਉਸ ਮਨੋਕਾਮਨਾ ਨੂੰ ਪੂਰਾ ਕੀਤਾ ਤੇ ਉਸਨੇ ਚੌਪਈ ਸਾਹਿਬ ਜੀ ਦੇ ਪਾਠ ਕੀਤੇ ਸੀ, ਉਸ ਦੇ ਨਾਲ ਉਸਦੀ ਮਨੋਕਾਮਨਾ ਉਹ ਪੂਰੀ ਹੋਈ ਸੀ। ਦੇਖੋ ਜੀ, ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਚੌਪਈ ਸਾਹਿਬ ਜੀ ਦਾ ਪਾਠ ਆਪਾਂ ਨੂੰ ਕਿਸ ਵੇਲੇ ਕਰਨਾ ਹੈ। ਚੌਪਈ ਸਾਹਿਬ ਜੀ ਦਾ ਪਾਠ ਰਾਤੀ ਬਾਰਾਂ ਵਜੇ ਤੋਂ ਬਾਅਦ ਆਪਾਂ ਕਰ ਸਕਦੇ ਹਾਂ ਤੇ ਅੰਮ੍ਰਿਤ ਵੇਲੇ ਕਰਨਾ ਹੁੰਦਾ ਹੈ ਜ਼ਿਆਦਾ, ਜੇ ਆਪਾਂ ਨੂੰ ਚੰਗਾ ਫਲ ਚਾਹੀਦਾ ਹੁੰਦਾ ਹੈ। ਤੇ ਜੇ ਆਪਾਂ ਨਾ ਦਿਨ ਵਿੱਚ ਚੌਪਈ ਸਾਹਿਬ ਜੀ ਤੇ ਚਾਲੀ ਪਾਠ ਰੋਜ਼ਾਨਾ ਕਰੀਏ ਤਾਂ ਕਹਿੰਦੇ ਆਪਾਂ ਜੇ ਮੁਕਤੀ ਵੀ ਮੰਗੀਏ ਪਰਮਾਤਮਾ ਕੋਲ, ਉਹ ਵੀ ਮਿਲ ਜਾਂਦੀ ਹੈ। ਪਰ ਉਸ ਦੇ ਨਾਲ ਇਹ ਸ਼ਰਤ ਹੈ ਕਿ ਆਪਾਂ ਨੇ ਕੋਈ ਠੱਗੀ ਨਹੀਂ ਕਰਨੀ, ਕਿਸੇ ਦਾ ਮਾੜਾ ਨਹੀਂ ਕਰਨਾ, ਝੂਠ ਨਹੀਂ ਬੋਲਣਾ। ਕਹਿਣ ਦਾ ਮਤਲਬ ਇਹ ਹੈ ਕਿ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਜਿਸ ਦੇ ਕਰਨ ਦੇ ਨਾਲ ਆਪਾਂ ਪਾਠ ਵੀ ਕਰੀ ਜਾਈਏ ਤੇ ਵਿੱਚ ਵਿੱਚ ਕਿਸੇ ਦਾ ਮਾੜਾ ਵੀ ਸੋਚੀ ਜਾਈਏ ਤੇ ਝੂਠ ਵੀ ਬੋਲੀ ਜਾਈਏ, ਠੱਗੀ ਕਰੀ ਜਾਈਏ, ਤੇ ਇਸ ਤਰ੍ਹਾਂ ਫਿਰ ਉਸ ਪਾਠ ਦਾ ਕੋਈ ਫਲ ਨਹੀਂ ਪ੍ਰਾਪਤ ਹੁੰਦਾ। ਤੇ ਦੂਜੀ ਗੱਲ, ਜਦੋਂ ਆਪਾਂ ਪਾਠ ਕਰਨ ਬੈਠਦੇ ਹਾਂ ਤੇ ਮਨ ਆਪਣਾ ਉੜਦਾ ਫਿਰਦਾ ਹੈ, ਕਦੇ ਰਿਸ਼ਤੇਦਾਰੀਆਂ ਦੇ ਵਿੱਚ, ਕਦੇ ਆਪਾਂ ਸੋਚਦੇ ਹਾਂ ਕਿ ਕੰਮ ਰਹਿੰਦਾ ਹੈ, ਉਹ ਮੇਰਾ ਕੰਮ ਰਹਿੰਦਾ ਹੈ, ਤੇ ਆਪਾਂ ਨੂੰ ਨਾ ਇਸ ਤੇ ਤਾਂ ਚੰਗਾ ਇਹ ਹੈ ਕਿ ਪਹਿਲਾਂ ਆਪਣਾ ਕੰਮ ਹੀ ਆਪਾਂ ਕਰ ਲਈਏ, ਹੈ ਨਾ, ਉਦੋਂ ਬਾਅਦ ਹੀ ਫਿਰ ਆਪਾਂ ਪਾਠ ਕਰਨ ਬੈਠੀਏ, ਕਿਉਂਕਿ ਮਨ ਮਨ ਨੂੰ ਹੀ ਤਾਂ ਜੋੜਨਾ ਹੈ ਪਾਠ ਦੇ ਨਾਲ, ਉਹੀ ਫਿਰ ਦੂਜੇ ਵਿਚਾਰਾਂ ਵਿੱਚ ਚੱਲਦਾ ਫਿਰਦਾ ਰਹਿੰਦਾ ਹੈ। ਤੇ ਇਸ ਦੇਣਾ ਚਾਹੀਦਾ, ਪਾਠ ਜਦ ਹੀ ਕਰਨਾ ਚਾਹੀਦਾ ਹੈ ਜਦ ਆਪਣਾ ਮਨ ਚਾਰੋਂ ਪਾਸੋਂ ਫ੍ਰੀ ਹੋਵੇ। ਠੀਕ ਹੈ ਜੀ, ਪਾਠ ਠੀਕ ਹੈ ਜੀ। ਸੰਤ ਮਹਾਂਪੁਰਸ਼ ਇਹੀ ਕਹਿੰਦੇ ਨੇ ਕਿ ਆਪਾਂ ਜਦੋਂ ਪਾਠ ਕਰਦੇ ਹਾਂ ਤੇ ਪਾਠ ਦਾ ਸਰੂਪ ਹੀ ਬਣ ਜਾਓ, ਪਾਠ ਕਰਦੇ ਹੋਏ ਪਾਠ ਦਾ ਸਰੂਪ ਹੀ ਬਣ ਜਾਓ, ਇੰਨਾ ਉਹਦੇ ਵਿੱਚ ਪਾਠ ਦੇ ਵਿੱਚ ਮਗਨ ਹੋ ਜਾਓ ਕਿ ਆਲੇ ਦੁਆਲੇ ਦੀ ਜਿਹੜੀ ਦੁਨੀਆ ਹੈ ਉਸ ਦਾ ਪਤਾ ਹੀ ਨਾ ਲੱਗੇ ਕਿ ਤੁਸੀਂ ਕਿੱਥੇ ਬੈਠੇ ਹੋ, ਕਿੱਥੇ ਨਹੀਂ। ਇਸ ਤਰ੍ਹਾਂ ਦਾ ਪਾਠ ਜਦੋਂ ਆਪਾਂ ਕਰਾਂਗੇ ਤਾਂ ਹੀ ਆਪਣੀ ਜਿਹੜੀ ਹੈ ਮਨੋਕਾਮਨਾ ਉਹ ਪੂਰੀ ਹੋਵੇਗੀ। ਤੇ ਤੀਜੀ ਗੱਲ ਹੈ ਜੀ ਕਿ ਕਿਹੜਾ ਪਾਠ ਹੈ ਜਿਹੜਾ ਆਪਾਂ ਨੇ ਚੌਪਈ ਸਾਹਿਬ ਜੀ ਦੇ ਨਾਲ ਕਰਨਾ ਹੈ। ਕਹਿੰਦੇ ਮਹਾਂਪੁਰਸ਼ ਜੀ ਵੀ ਦੱਸਦੇ ਨੇ ਤੇ ਸੰਤਾਂ ਮਹਾਂਪੁਰਸ਼ਾਂ ਦੇ ਵਚਨ ਨੇ ਕਿ ਜਦੋਂ ਵੀ ਆਪਾਂ ਚੌਪਈ ਸਾਹਿਬ ਜੀ ਦਾ ਪਾਠ ਕਰੀਏ ਤਾਂ ਉਸ ਦੇ ਨਾਲ ਆਪਾਂ ਨੇ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਜਪਜੀ ਸਾਹਿਬ ਜੀ ਦਾ ਪਾਠ ਜਦੋਂ ਆਪਾਂ ਕਰਦੇ ਹਾਂ ਨਾ, ਤਾਂ ਇਹ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ। ਕਹਿੰਦੇ ਚੌਪਈ ਸਾਹਿਬ ਜੀ ਦੇ ਪਾਠ ਦੇ ਨਾਲ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਪੈਂਦਾ ਹੈ, ਇਸ ਤੋਂ ਹੀ ਜ਼ਿਆਦਾ ਮਤਲਬ ਫਲ ਮਿਲਦਾ ਹੈ ਫਿਰ।
ਤੇ ਵੈਸੇ ਤਾਂ ਹਰ ਕੰਮ, ਜਦੋਂ ਵੀ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ ਜਾਂ ਕੋਈ ਵੀ ਪਾਠ ਸ਼ੁਰੂ ਕਰਦੇ ਹਾਂ, ਤਾਂ ਉਸ ਤੋਂ ਪਹਿਲਾਂ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਦੱਸਿਆ ਗਿਆ ਹੈ ਕਿ ਕਰਨਾ ਚਾਹੀਦਾ ਹੈ। ਤੇ ਚੌਪਈ ਸਾਹਿਬ ਜੀ ਤੇ ਜਦੋਂ ਆਪਾਂ ਚਾਲੀ ਪਾਠ ਰੋਜ਼ਾਨਾ ਕਰਾਂਗੇ ਤਾਂ ਬਹੁਤ ਹੀ ਆਪਣੀ ਜਿਹੜੀ ਮਨੋਕਾਮਨਾ ਹੈ ਪੂਰੀ ਹੁੰਦੀ ਹੈ ਤੇ ਆਪਾਂ ਨੂੰ ਮੁਕਤੀ ਵੀ ਕਹਿੰਦੇ ਮਿਲ ਜਾਂਦੀ ਹੈ, ਜੇ ਆਪਾਂ ਕੋਈ ਮਾੜਾ ਕੰਮ ਨਾ ਕਰੀਏ। ਤੇ ਹੁਣ ਮੈਂ ਤੁਹਾਨੂੰ ਸੱਚੀ ਘਟਨਾ ਦੱਸਾਂਗੀ। ਇੱਕ ਕਥਾ ਵਿੱਚ ਬਾਬਾ ਜੀ ਦੱਸਦੇ ਨੇ ਕਿ ਮੈਂ ਨਾ ਦਿੱਲੀ ਗਿਆ ਹੋਇਆ ਸੀ, ਉੱਥੇ ਮੈਨੂੰ ਇੱਕ ਬਜ਼ੁਰਗ ਮਿਲੇ। ਉਹਨਾਂ ਨੇ ਕੇਸਰੀ ਚੋਲਾ ਧਾਰਨ ਕੀਤਾ ਹੋਇਆ ਸੀ ਤੇ ਬਹੁਤ ਹੀ ਸ਼ਸਤਰ ਸਜਾਏ ਹੋਏ ਸੀ ਆਪਣੇ ਚੋਲੇ ਦੇ ਉੱਤੇ, ਆਪਣੇ ਸਰੀਰ ਦੇ ਉੱਤੇ। ਤੇ ਬਾਬਾ ਜੀ ਕਹਿੰਦੇ ਮੈਂ ਉਹਨਾਂ ਨੂੰ ਦੇਖ ਕੇ ਪੁੱਛਿਆ ਕਿ ਤੁਹਾਡਾ ਇੰਨਾ ਸੋਹਣਾ ਸਰੂਪ ਕਿਸ ਤਰ੍ਹਾਂ ਹੈ ਬਾਬਾ ਜੀ? ਤੇ ਉਹ ਕਹਿੰਦੇ ਕਿ ਉਹਨਾਂ ਨੇ ਆਪਣੀ ਸਟੋਰੀ ਦੱਸੀ ਜੋ ਉਹਨਾਂ ਦੇ ਨਾਲ ਹੋਈ ਸੀ ਸੱਚੀ ਘਟਨਾ। ਕਹਿੰਦੇ ਜਦੋਂ ਮੈਂ ਛੋਟਾ ਸੀ ਨਾ, ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਵੀ ਦਰਸ਼ਨ ਕਰਦਾ ਸੀ ਤੇ ਮੈਂ ਇਹੀ ਅਰਦਾਸ ਕਰਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ, ਜਿਵੇਂ ਤੁਹਾਡੇ ਸ਼ਸਤਰ ਸਜਾਏ ਹੋਏ ਨੇ, ਮੈਨੂੰ ਇਹ ਸੋਹਣੇ ਲੱਗਦੇ ਨੇ ਬਹੁਤ ਜ਼ਿਆਦਾ, ਮੈਨੂੰ ਵੀ ਇਸੇ ਤਰ੍ਹਾਂ ਦੇ ਸ਼ਸਤਰ ਤੁਸੀਂ ਦੇਣਾ। ਤੇ ਕਹਿੰਦੇ ਛੋਟਾ ਸੀ ਉਸ ਵੇਲੇ, ਕਹਿੰਦਾ ਰਹਿੰਦਾ ਸੀ, ਰੋਜ਼ ਕਹਿੰਦਾ ਸੀ, ਪਰ ਉਦੋਂ ਕੁਝ ਇਹੋ ਜਿਹਾ ਨਹੀਂ ਹੋਇਆ। ਜਦੋਂ ਕਹਿੰਦੇ ਮੈਂ ਬੜਾ ਹੋਇਆ ਤੇ ਮੈਨੂੰ ਇੱਕ ਦਿਨ ਪਤਾ ਨਹੀਂ ਤਾਂ ਸੁਪਨਾ ਸੀ, ਪਤਾ ਨਹੀਂ ਮੈਨੂੰ ਇੱਕ ਆਵਾਜ਼ ਆਈ, ਕੀ ਤਾਂ ਉਹ ਸਿੰਘ ਸ਼ਹੀਦਾਂ ਦੀ ਆਵਾਜ਼ ਸੀ ਜਾਂ ਫਿਰ ਗੁਰੂ ਜੀਆਂ ਨੇ ਆਪ ਹੀ ਮਿਹਰ ਕੀਤੀ। ਕਹਿੰਦੇ ਮੈਨੂੰ ਆਵਾਜ਼ ਕਹਿੰਦੇ ਮੈਨੂੰ ਆਵਾਜ਼ ਆਈ ਕਿ ਉੱਠ ਤੇ ਜਾ ਕੇ ਹੇਮਕੁੰਟ ਸਾਹਿਬ 'ਚ ਜਾ, ਉੱਠ ਤੇ ਉੱਠ ਕੇ ਆਪਣਾ ਤੈਨੂੰ ਹੇਮਕੁੰਟ ਸਾਹਿਬ ਜਾਣਾ ਹੈ ਤੇ ਹੇਮਕੁੰਟ ਸਾਹਿਬ ਜਾ, ਤੂੰ ਇਸੇ ਵੇਲੇ ਜਾ। ਤੇ ਕਹਿੰਦਾ ਮੈਂ ਸੁਣ ਕੇ ਉੱਠ ਕੇ ਚਲਿਆ ਗਿਆ ਹੇਮਕੁੰਟ ਸਾਹਿਬ। ਜੇ ਮੈਨੂੰ ਮੈਨੂੰ ਅਹਿਸਾਸ ਹੋਇਆ ਕਿ ਇਹ ਕੋਈ ਰੂਹਾਨੀ ਸ਼ਕਤੀ ਜਾਂ ਕੋਈ ਸਿੰਘ ਸ਼ਹੀਦਾਂ ਦੀ ਆਵਾਜ਼ ਹੈ, ਤੇ ਮੈਂ ਚਲਿਆ ਗਿਆ। ਕਹਿੰਦੇ ਉਸ ਵੇਲੇ ਦੀ ਗੱਲ ਹੈ ਜਦੋਂ ਨਾ ਹੇਮਕੁੰਟ ਸਾਹਿਬ 'ਚ ਇੰਨੀ ਕੋਈ ਜ਼ਿਆਦਾ ਸਹੂਲੀਅਤ ਨਹੀਂ ਸੀ ਰਸਤੇ ਜਾਣ ਦੇ। ਤੇ ਮੈਂ ਚਲਿਆ ਗਿਆ ਉੱਥੇ ਜਾ ਕੇ ਕਹਿੰਦੇ ਕਿ ਉੱਠ ਤੇ ਹੇਮਕੁੰਟ ਸਾਹਿਬ ਜਾ ਤੇ ਉੱਥੇ ਜਾ ਕੇ ਤੈਨੂੰ ਸਵਾ ਲੱਖ ਚੌਪਈ ਸਾਹਿਬ ਜੀ ਦੇ ਪਾਠ ਕਰਨੇ ਨੇ ਤੇ ਉੱਥੇ ਜਾ ਕੇ ਚੌਪਈ ਸਾਹਿਬ ਜੀ ਦੇ ਪਾਠ ਕਰ ਸਵਾ ਲੱਖ। ਕਹਿੰਦੇ ਮੈਂ ਚਲਿਆ ਗਿਆ ਤੇ ਉਸ ਵੇਲੇ ਦੀ ਗੱਲ ਹੈ ਕਿ ਉਸ ਸਮੇਂ ਤਾਂ ਹੇਮਕੁੰਟ ਸਾਹਿਬ ਜ਼ਿਆਦਾ ਸਹੂਲੀਅਤ ਨਹੀਂ ਸੀ। ਕਹਿੰਦੇ ਮੈਂ ਜਾ ਕੇ ਜਦੋਂ ਪਾਠ ਸ਼ੁਰੂ ਕੀਤੇ, ਮੈਂ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਮੈਥੋਂ ਗਿਣਤੀ ਤਾਂ ਹੋਣੀ ਨਹੀਂ, ਤੇ ਗੁਰੂ ਜੀ ਜਦੋਂ ਵੀ ਮੇਰੇ ਪਾਠ ਪੂਰਨ ਹੋਣ ਨਾ, ਮੈਨੂੰ ਤੁਸੀਂ ਕੋਈ ਵੀ ਇਹੋ ਜਿਹਾ ਮੈਨੂੰ ਆਵਾਜ਼ ਦੇ ਦਿਓ ਜਾਂ ਫਿਰ ਮੈਨੂੰ ਕੋਈ ਇਸ ਤਰ੍ਹਾਂ ਦਾ ਇਸ਼ਾਰਾ ਕਰ ਦਿਓ ਕਿ ਮੈਨੂੰ ਪਤਾ ਚੱਲ ਜੇ ਕਿ ਮੇਰੇ ਚੌਪਈ ਸਾਹਿਬ ਜੀ ਦੇ ਸਵਾ ਲੱਖ ਦੇ ਪਾਠ ਪੂਰੇ ਹੋ ਗਏ ਨੇ। ਤੇ ਉਹਨਾਂ ਨੂੰ ਸਵਾ ਲੱਖ ਪਾਠ ਕਰਨ ਵਿੱਚ ਇੱਕ ਸਾਲ ਲੱਗਿਆ ਸੀ ਕਹਿੰਦੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਆਵਾਜ਼ ਆਈ ਜਦੋਂ ਪਾਠ ਪੂਰੇ ਹੋਏ ਕਿ ਹੁਣ ਤੈਨੂੰ ਹਜ਼ੂਰ ਸਾਹਿਬ ਜਾਣਾ ਹੈ ਤੇ ਹਜ਼ੂਰ ਸਾਹਿਬ ਜਾ ਕੇ ਗਿਆਰਾਂ ਪਰਿਕਰਮਾ ਕਰਨੀਆਂ ਨੇ। ਤੇ ਕਹਿੰਦੇ ਮੈਂ ਜਾ ਕੇ ਫਿਰ ਇਸੇ ਤਰ੍ਹਾਂ ਹਜ਼ੂਰ ਸਾਹਿਬ ਚਲਿਆ ਗਿਆ। ਜਦੋਂ ਮੈਂ ਪਹਿਲੀ ਪਰਿਕਰਮਾ ਕੀਤੀ ਮੈਂ ਪਹਿਲੀ ਪਰਿਕਰਮਾ ਕੀਤੀ ਤੇ ਉੱਥੇ ਪਹਿਲੀ ਪਰਿਕਰਮਾ ਜਦੋਂ ਮੇਰੀ ਪੂਰੀ ਹੋਈ ਤੇ ਇੱਕ ਸਿੰਘ ਆਏ ਤੇ ਉਹਨਾਂ ਨੇ ਮੈਨੂੰ ਸ਼੍ਰੀ ਸਾਹਿਬ ਦਿੱਤੀ ਤੇ ਮੈਨੂੰ ਬੋਲਿਆ ਕਿ ਇਹ ਤੁਹਾਡੇ ਲਈ ਹੀ ਆਈ ਹੈ, ਤੁਸੀਂ ਇਹਨੂੰ ਧਾਰਨ ਕਰੋ ਜੀ। ਫਿਰ ਕਹਿੰਦੇ ਮੈਨੂੰ ਉਹ ਧਾਰਨ ਕਰ ਲਈ ਤੇ ਦੂਜੀ ਵਾਰ ਜਦੋਂ ਮੈਂ ਪਰਿਕਰਮਾ ਕੀਤੀ ਤੇ ਮੇਰੇ ਵਾਸਤੇ ਇੱਕ ਸਿੰਘ ਚੱਕਰ ਲੈ ਕੇ ਆਇਆ। ਤੇ ਇਸੇ ਤਰ੍ਹਾਂ ਕਰਦੇ ਕਰਦੇ ਕਹਿੰਦੇ ਮੈਨੂੰ ਸਾਰੇ ਸ਼ਸਤਰ ਉਹਨਾਂ ਨੇ ਦਿੱਤੇ ਤੇ ਮੈਨੂੰ ਕਿਹਾ ਕਿ ਇਹ ਤੁਹਾਡੇ ਲਈ ਆਏ ਨੇ। ਤੇ ਮੈਂ ਕਹਿੰਦੇ ਆਪਣੇ ਸਰੀਰ ਤੇ ਉਹ ਧਾਰਨ ਕਰ ਲਏ। ਜਦੋਂ ਕਹਿੰਦੇ ਮੈਂ ਗਿਆਰ੍ਹਵੀਂ ਆਪਣੀ ਪਰਿਕਰਮਾ ਪੂਰੀ ਕੀਤੀ ਤਾਂ ਇੱਕ ਘੋੜਾ ਵੀ ਮੇਰੇ ਵਾਸਤੇ ਲੈ ਕੇ ਆਏ, ਕਹਿੰਦੇ ਇਹ ਤੁਹਾਡੇ ਲਈ ਆਇਆ ਹੈ, ਇਹਨੂੰ ਸਵੀਕਾਰ ਕਰੋ ਜੀ। ਤੇ ਉਸ ਦਿਨ ਤੋਂ ਕਹਿੰਦੇ ਇਹ ਸ਼ਸਤਰ ਮੈਂ ਇਸੇ ਤਰ੍ਹਾਂ ਆਪਣੇ ਸਰੀਰ ਤੇ ਧਾਰਨ ਕੀਤੇ ਹੋਏ ਨੇ। ਤੇ ਚੌਪਈ ਸਾਹਿਬ ਜੀ ਦੀ ਕਹਿੰਦੇ ਐਡੀ ਕਰਾਮਾਤ ਮੇਰੇ ਉੱਤੇ ਹੋਈ, ਗੁਰੂ ਸਾਹਿਬ ਜੀ ਨੇ ਮੇਰੀ ਮਨੋਕਾਮਨਾ ਪੂਰੀ ਕੀਤੀ। ਤੇ ਅੱਜ ਵੀ ਬਾਬਾ ਜੀ ਦੱਸਦੇ ਨੇ ਕਿ ਜਦ ਜੇ ਤੁਸੀਂ ਅੱਜ ਵੀ ਉਹਨਾਂ ਮਹਾਂਪੁਰਸ਼ਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਮਿਲ ਸਕਦੇ ਹੋ ਕਹਿੰਦੇ, ਪਰ ਉਹ ਘੱਟ ਹੀ ਦੇਖੇ ਜਾਂਦੇ ਨੇ, ਵਿਚਰਦੇ ਨੇ, ਕਿਉਂਕਿ ਉਹ ਨਾਮ ਜਪਣ ਵਾਲੀ ਰੂਹ ਨੇ ਤੇ ਕਹਿੰਦੇ ਸਿਮਰਨ ਵਿੱਚ, ਭਗਤੀ ਵਿੱਚ ਹੀ ਲੀਨ ਰਹਿੰਦੇ ਨੇ। ਤੇ ਇਹ ਸੱਚੀ ਘਟਨਾ ਹੈ ਜੀ। ਤੇ ਇਸੇ ਤਰ੍ਹਾਂ ਚੌਪਈ ਸਾਹਿਬ ਜੀ ਦੇਖੋ ਕਿੱਡੀ ਕਰਾਮਾਤ ਹੋਈ ਉਹਨਾਂ ਦੇ ਉੱਤੇ ਬਚਪਨ ਵਿੱਚ ਹੀ। ਉਹਨਾਂ ਨੇ ਜਦੋਂ ਮਨ ਸਾਫ਼ ਹੁੰਦਾ ਹੈ ਬਚਪਨ ਵਿੱਚ ਤੇ ਪਰਮਾਤਮਾ ਕਿਰਪਾ ਕਰਦੇ ਨੇ, ਜੇ ਆਪਾਂ ਨੂੰ ਕੁਝ ਚਾਹੀਦਾ ਹੁੰਦਾ ਹੈ ਤੇ ਆਪਾਂ ਇਸ ਰਸਤੇ ਤੇ ਜਦੋਂ ਚੱਲਦੇ ਆ ਨਾ ਤੇ ਪਰਮਾਤਮਾ ਵੀ ਆਪਣੀ ਬਾਂਹ ਫੜਦਾ ਹੈ, ਜ਼ਰੂਰ ਫੜਦਾ ਹੈ। ਤੇ ਇਸੇ ਤਰ੍ਹਾਂ ਮੈਂ ਕਹਿਣਾ ਚਾਹਾਂਗੀ ਕਿ ਜੇ ਤੁਸੀਂ ਵੀ ਆਪਣੀ ਮਨੋਕਾਮਨਾ ਪੂਰੀ ਕਰਨਾ ਚਾਹੁੰਦੇ ਹੋ ਤੇ ਚੌਪਈ ਸਾਹਿਬ ਜੀ ਦੀ ਪਾਠ ਜ਼ਰੂਰ ਕਰਿਆ ਕਰੋ ਤੇ ਅੰਮ੍ਰਿਤ ਵੇਲੇ ਕਰਿਆ ਕਰੋ, ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਬਹੁਤ ਚੰਗੀ ਹੁੰਦੀ ਹੈ। ਤੇ ਅੱਜ ਦੀ ਵੀਡੀਓ ਜੇ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਗੇ ਮਿਲਦੇ ਹਾਂ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।